ਲੋ ਵੀ ਮਿੱਤਰੋ, ਅੱਜ ਤੁਹਾਡੇ ਲਈ ਬਹੁਤ ਚੰਗੀ ਵੀਡੀਓ ਬਾਈ ਲੈ ਕੇ ਆਏ ਆ, ਜਾਣਕਾਰੀ ਵਾਲੀ ਵੀਡੀਓ ਲੈ ਕੇ ਆਏ ਆ। ਆਹ ਤੁਸੀਂ ਬੋਰਡ ਚੈੱਕ ਕਰ ਲਓ ਬਾਈ, ਬਾਬਾ ਫਲੋਰ ਸਿੰਘ। ਇਹ ਬਾਈ ਦਾ ਪਿੰਡ ਹੈਗਾ, ਏਰੀਆ ਮੁਕਤਸਰ ਆ, ਪਿੰਡ ਮਿੱਡਾ ਢਾਣੀ ਵਾਲੇ। ਤੇ ਬਾਈ ਕੋਲੇ ਕੱਟੀਆਂ ਹੁੰਦੀਆਂ ਬਾਈ ਬਹੁਤ ਚੰਗੀਆਂ, ਨਗੀਨੇ ਹੀ ਹੁੰਦੇ ਆ ਸਪੈਸ਼ਲ। ਬਾਈ ਕਿੰਨੀਆਂ ਕੱਟੀਆਂ ਹੁੰਦੀਆਂ ਆਪਣੇ ਫਾਰਮ ਤੇ?
ਆਪਣੇ ਕੋਲ ਵੀਰੇ ਹੁੰਦੀਆਂ ਸੱਠ ਸੱਤਰ।
ਸੱਠ ਸੱਤਰ ਤੱਕ ਕੱਟੀਆਂ ਹੁੰਦੀਆਂ।
ਹਾਂਜੀ, ਕੱਟੀਆਂ।
ਠੀਕ ਹੈ ਜੀ।
ਹਾਂਜੀ, ਨੀਲੀਆਂ ਰਾਵੀਆਂ ਬੂਰੀਆਂ ਵੀ ਮਿਲ ਜਾਂਦੀਆਂ ਨੇ, ਸਾਰੇ ਤਰ੍ਹਾਂ ਦੀਆਂ ਹੁੰਦੀਆਂ ਨੇ ਵੀਰੇ।
ਸਾਰੇ ਸਾਰੇ ਤਰ੍ਹਾਂ ਦੀਆਂ ਹੀ ਹੁੰਦੀਆਂ ਜੀ। ਠੀਕ ਹੈ ਜੀ। ਤੇ ਕੀ ਕੀ ਰੇਟ ਤੋਂ ਕਿੰਨੇ ਰੇਟ ਤੱਕ ਹੁੰਦੀਆਂ ਜੀ ਆਪਣੇ ਕੋਲ?
ਹਾਂਜੀ, ਰੇਟ ਵੀਰੇ ਜੋ- ਜੋ ਕੱਟੀ ਨਾ ਕੁੱਲ ਮਿਲਾ ਕੇ ਤੇਰਾਂ ਹਜ਼ਾਰ ਤੋਂ ਸਟਾਰਟ ਹੁੰਦੀਆਂ ਨੂੰ,
ਠੀਕ ਹੈ ਜੀ। ਕਦੋਂ ਕਿੱਥੋਂ ਤੱਕ ਰੇਟ ਹੁੰਦਾ ਜੀ ਕੱਟੀਆਂ ਦਾ?
ਤਾਂ ਫਿਰ ਜਿਹੋ ਜਿਹੀ ਕੱਟੀ ਆ, ਜਿੰਨੇ ਕੁ ਭਾਅ ਲਈ ਲੈਣੀ ਆ ਉਹਨੇ ਦੀ ਮਿਲ ਜੂਗੀ।
ਠੀਕ ਠੀਕ ਹੈ ਜੀ। ਕਿ ਉਮਰ ਉਮਰ ਦੀ ਕੋਈ ਕੋਈ ਹੁੰਦਾ ਵੀ ਆਪਣੇ ਇੰਨੀ ਉਮਰ ਤੋਂ ਲੈ ਕੇ?
ਉਮਰ ਦੀ ਵੀਰੇ ਹੁੰਦਾ ਜਿਵੇਂ ਦੋ ਸਾਲ ਦੀ ਕੱਟੀ ਆ ਉਹਦਾ ਭਾਅ ਲੱਗ ਗਿਆ, ਸਾਲ ਦੀ ਦਾ ਭਾਅ ਲੱਗ ਗਿਆ, ਢਾਈ ਸਾਲ ਦੀ ਦਾ ਭਾਅ ਲੱਗ ਗਿਆ।
ਠੀਕ ਹੈ ਜੀ। ਆਪਣੇ ਕੋਲ ਸਾਰੇ ਤਰ੍ਹਾਂ ਦੀਆਂ ਹੀ ਹੁੰਦੀਆਂ ਜੀ।
ਆਪਣੇ ਕੋਲ ਸਾਰੇ ਤਰ੍ਹਾਂ ਦੀਆਂ ਹੁੰਦੀਆਂ।
ਠੀਕ ਹੈ ਜੀ। ਆਪਾਂ ਬਈ ਘਰਾਂ ਚੋਂ ਲੈਂਦੇ ਆ ਬਈ ਕੱਟੀਆਂ?
ਮੇਲਿਆਂ ਦੇ ਵੀਰੇ।
ਮੇਲਿਆਂ ਤੋਂ। ਠੀਕ ਹੈ ਜੀ।
ਹਾਂਜੀ
ਬਈ ਕੋਲੇ ਚੰਗੀਆਂ ਕੱਟੀਆਂ, ਪੂਰੀਆਂ ਸੋਹਣੀਆਂ ਸੁਨੱਖੀਆਂ ਬਈ। ਆਹ ਦੇਖ ਲਓ, ਕਰੋ ਚੈੱਕ, ਫੇਸ ਕੁਆਲਿਟੀ ਤੁਸੀਂ ਕਰ ਲਓ ਚੈੱਕ। ਪਤਲੇ ਹੱਡਾਂ ਪੈਰਾਂ ਦੀਆਂ ਬਾਈ। ਦੁੱਧ ਦੇ ਇਹ ਦੇਖ ਕੇ ਲੈਂਦੇ ਹੋ ਬਾਈ ਥਣ ਥੁਣ ਕੋਈ?
ਹਾਂਜੀ ਹਾਂ, ਵਧੀਆ ਥਣ ਥੁਣ ਵੇਖ ਕੇ ਦੁੱਧ ਵਾਲੀਆਂ ਮਈਆਂ ਦੀਆਂ, ਚੰਗੀ ਬਰੀਡ ਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਕਰੋ ਬਾਈ ਨਾਲ ਕੰਟੈਕਟ। ਇੱਥੇ ਬਾਈ ਕਿੰਨੇ ਨਗ ਲੈ ਕੇ ਆਏ ਹੋ?
ਇੱਥੇ ਵੀਰੇ ਨੌ ਕੱਟੀਆਂ ਸੀ।
ਨੌ ਕੱਟੀਆਂ ਚ ਲੈ ਕੇ ਆਏ ਹੋ। ਕੋਈ ਸੇਲ ਵੀ ਹੋ ਗਈ?
ਸੇਲ ਹੋਈਆਂ ਚਾਰ ਕੁ ਪੰਜ ਕੱਟੀਆਂ।
ਚਾਰ ਪੰਜ ਕੱਟੀਆਂ ਸੇਲ ਹੋ ਗਈਆਂ, ਆ ਰਹਿ ਗਈਆਂ ਬਾਈ। ਕਰੋ ਬਾਈ ਨਾਲ ਕੰਟੈਕਟ। ਬੋਰਡ ਤੁਹਾਨੂੰ ਦੁਬਾਰੇ ਦਿਖਾ ਦਿੰਨੇ ਆ। ਇਹ ਤਸੱਲੀ ਵਾਲਾ ਕੰਮ ਹੁੰਦਾ ਬਾਈ, ਕੋਈ ਫਰਾਡ ਵਾਲਾ ਕੰਮ ਨਹੀਂ ਹੈਗਾ ਬਾਈ। ਅਗਲਾ ਮੰਨ ਲਓ ਨੈੱਟ ਤੇ ਕੋਈ ਪੈਸੇ ਪਾ ਕੇ ਮੰਗਾ ਸਕਦਾ ਜੀ ਜਿੱਥੇ ਮਰਜੀ, ਸਾਰੀ ਆਨਲਾਈਨ ਸਰਵਿਸ ਆ ਜੀ।
ਆਨਲਾਈਨ ਮੰਗਾ ਸਕਦਾ। ਹਾਂਜੀ ਹਾਂਜੀ, ਜਿੱਥੇ ਮਰਜੀ ਸਾਰੇ ਆਨਲਾਈਨ ਪਹੁੰਚਾ ਦਿਆਂਗੇ ਤੇ ਨਾਲੇ ਸਾ- ਕੰਮ ਸਹੀ ਆ, ਵਧੀਆ ਇੱਕ ਨੰਬਰ ਦਾ।
ਠੀਕ ਹੈ ਜੀ। ਇੱਕ ਨੰਬਰ ਕੰਮ ਆ, ਕੋਈ ਫਰਾਡ ਨਹੀਂ ਹੈਗਾ।
ਹਾਂਜੀ,
ਅਗਲਾ ਬਈ ਕਿਵੇਂ ਪੇਮੈਂਟ ਸਾਰੀ ਪਹਿਲਾਂ ਪਵਾਉਣੀ ਪੈਂਦੀ ਤੇ ਕਿ ਬਾਅਦ 'ਚ?
ਉਹ ਜਿਵੇਂ ਮਰਜ਼ੀ ਅਗਲੇ ਦੀ, ਅਗਲੇ ਦੀ ਇੱਛਾ, ਘਰੇ ਹੱਦ ਕੇ ਦੇ ਦੇਵੇ ਜਾਂ ਅਕਾਊਂਟ- ਆਪਣੇ ਅਕਾਊਂਟ 'ਚ ਪਾ ਦੇ।
ਉਹ ਅਗਲੇ ਦੀ ਇੱਛਾ ਜੀ। ਠੀਕ ਹੈ ਜੀ। ਜਿੱਦਾਂ ਅਗਲਾ ਕਹਿੰਦਾ ਬਾਈ ਉਦਾਂ ਹੋ ਸਕਦਾ ਗਾ। ਚੱਕ ਤੁਹਾਨੂੰ ਦੁਬਾਰੇ ਨਿਗਾਹ ਮਰਾ ਦਿੰਦੇ ਆ ਕੱਟੀਆਂ ਤੇ। ਆਹ ਦੇਖ ਲਓ ਬਾਈ ਕੱਟੀਆਂ, ਆਹ ਦੇਖ ਲਓ ਬਾਈ, ਸਿੰਗ ਕਰੋ ਚੱਕਾ ਕੱਟੀ ਦਾ, ਬਹੁਤ ਸੋਹਣੇ ਸਿੰਗਾਂ ਵਾਲੀਆਂ ਕੱਟੀਆਂ ਨੇ। ਦੇਖੋ ਬਾਈ ਪਿੰਡਾ ਕੱਟੀ ਦਾ ਪਤਲਾ, ਦੁੱਧ ਵਾਲੀ ਕੱਟੀ ਆ ਵੀਰੇ ਇਹ। ਕਰੋ ਕੰਟੈਕਟ ਬਾਈ ਨਾਲ, ਨੰਬਰ ਤੁਹਾਨੂੰ ਬਾਈ ਦੁਬਾਰੇ ਦੇ ਦੇਣਾ, ਇਹ ਕਾਰਡ ਮੈਂ ਨਾਲ ਦੁਬਾਰੇ ਲਾ ਦੂੰਗਾ ਵੀਡੀਓ ਦੇ ਵਿੱਚ ਵੀ। ਕਰੋ ਵੀਰੇ ਬਾਈ ਨਾਲ ਕੰਟੈਕਟ।